ਰਹੀ ਹੈ, ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸੀਜ਼ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ, ਮਾਮਲੇ ਦਰਜ ਕਰਕੇ ਉਸ ਨੂੰ ਜਿਹੜਾ ਹੈ ਅ, ਰੰਗੇ ਹੱਥੋਂ ਜਿਹੜਾ ਹੈ ਨਸ਼ੇ ਦੇ ਤਸਕਰ ਨੇ ਉਹਨਾਂ ਤੇ ਨਕੇਲ ਕੱਸੀ ਜਾ ਰਹੀ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਅ, ਪਿੰਡ ਪੋਲਾ ਦੀ, ਅ, ਬਲਾਕ ਬਮਿਆਲ, ਜ਼ਿਲ੍ਹਾ ਪਠਾਨਕੋਟ ਦੇ ਪਿੰਡ ਪੋਲਾ ਦੀ, ਤਾਂ ਉੱਥੇ ਵੀ ਲੋਕਾਂ ਦੇ ਵੱਲੋਂ ਜਿਹੜਾ ਹੈ ਕਾਫੀ ਜ਼ਿਆਦਾ ਇਸ ਮੁਹਿੰਮ ਨੂੰ ਜਿਹੜੀ ਹੈ ਸ਼ਕਤੀਕਰਨ ਦੇਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਸਰਪੰਚ ਅਤੇ ਨੌਜਵਾਨਾਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਇਹ ਪੁਰਜੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਿੰਡ ਦੇ ਵਿੱਚ ਨਸ਼ਾ ਜਿਹੜਾ ਹੈ ਉਹ ਖਤਮ ਕੀਤਾ ਜਾ ਸਕੇ। ਜੜ ਤੋਂ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਇੱਥੇ ਕਰਦੇ ਹੋਏ ਪਿੰਡ ਵਾਸੀ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਪਿੰਡ ਵਾਸੀਆਂ ਦੇ ਵੱਲੋਂ ਜਿਹੜੇ ਜਗ੍ਹਾ ਜਗ੍ਹਾ ਤੇ ਪੋਸਟਰ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਅ, ਕੁਝ ਗਾਈਡਲਾਈਨਸ ਜਿਹੜੀਆਂ ਨੇ, ਨੀਤੀਆਂ ਜਿਹੜੀਆਂ ਨੇ, ਉਹ ਪਿੰਡ ਵਾਲਿਆਂ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ। ਤੇ ਗੱਲਬਾਤ ਕਰਾਂਗੇ ਇਸ ਪਿੰਡ ਦੇ ਸਰਪੰਚ ਦੇ ਨਾਲ, ਜਿਨ੍ਹਾਂ ਦੇ ਵੱਲੋਂ ਪਿੰਡ ਦੇ ਵਿੱਚੋਂ ਨਸ਼ਾ ਨਾ ਤੇ ਵੇਚਣ ਦਿੱਤਾ ਜਾਵੇਗਾ ਤੇ ਨਾ ਹੀ ਕਿਸੇ ਨੂੰ ਨਸ਼ਾ ਕਰਨ ਦਿੱਤਾ ਜਾਵੇਗਾ, ਉਸ ਦੀ ਪੂਰੀ ਮਦਦ ਜਿਹੜੀ ਹੈ ਉਹ ਕੀਤੀ ਜਾਵੇਗੀ। ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ ਨੂੰ ਸ਼ਕਤੀਕਰਨ ਦੇਣ ਦੇ ਲਈ ਅ, ਪਿੰਡ ਵਾਸੀਆਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਨੌਜਵਾਨਾਂ ਦੇ ਨਾਲ ਤੇ ਪਿੰਡ ਦੇ ਸਰਪੰਚ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਇਹ ਮੁਹਿੰਮ ਜਿਹੜੀ ਉਹਨਾਂ ਦੇ ਵੱਲੋਂ ਅ, ਚਲਾਈ ਜਾ ਰਹੀ ਹੈ ਪਿੰਡ ਦੇ ਵਿੱਚ ਤੇ ਕੀ ਕੁਝ ਅ, ਦੇਖਣ ਨੂੰ ਜਿਹੜਾ ਹੈ ਉਹ ਮਿਲ ਸਕਦਾ ਹੈ ਪਿੰਡ ਦੇ ਵਿੱਚ ਬਦਲਾਵ ਦੇ ਰੂਪ ਦੇ ਵਿੱਚ।
ਹਾਂਜੀ ਅ, ਵੀਰੇ, ਕੀ ਨਾਮ ਆਪਣਾ?
ਨਮਸਕਾਰ ਸਰ, ਮੇਰਾ ਨਾਮ ਸੂਰਤੀ ਰਾਮ ਹੈ ਤੇ ਸਰ ਮੈਂ ਪਿੰਡ ਪੋਲੇ ਦਾ ਰਹਿਣ ਵਾਲਾ। ਤੇ
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪੰਚਾਇਤ ਨੇ ਫੈਸਲਾ ਤੁਹਾਡੇ ਪਿੰਡ ਦੀ ਨੇ ਕਿ ਇਹ ਨਸ਼ਾ ਨਹੀਂ ਆਪਾਂ ਹੋਣ ਦੇਣਾ?
ਸਰ ਬਹੁਤ ਵਧੀਆ ਫੈਸਲਾ ਲੱਗਾ ਸਰ ਸਾਨੂੰ ਇਹ ਨਸ਼ੇ, ਕਿਉਂਕਿ ਸਾਡੇ ਏਰੀਏ 'ਚ ਨਾ ਵੱਧ ਵੀ ਬਹੁਤ ਜ਼ਿਆਦਾ ਗਿਆ ਸਰ। ਤੇ ਸ- ਬਾਈ ਜੀ ਨੇ ਅੱਜ ਫੈਸਲਾ ਲਿਆ ਕਿ ਆਪਣਾ ਪਿੰਡ ਬਚਾਵਾਂਗੇ ਤੇ ਆਪਣਾ ਘਰ ਬਚੇਗਾ। ਤੇ ਨਾਲ ਸਰ ਹੋਰ ਵੀ ਪਿੰਡ ਵੀ ਸਾਥ ਦੇ ਰਹੇ ਆ ਨਸ਼ੇ ਛੱਡਣ ਬਾਰੇ, ਕਿਉਂਕਿ ਸਾਡੇ ਏਰੀਏ 'ਚ ਨਾ ਨਸ਼ਾ ਹੈ ਵੀ ਜ਼ਿਆਦਾ ਹੋ ਗਿਆ ਦਾ। ਤੇ ਅੱਜ ਸਾਡੇ ਸਰਪੰਚ ਆਪਣੇ ਘਰ ਨੂੰ ਬਚਾਉਣਗੇ ਤੇ ਆਪਣੇ ਪਿੰਡ ਨੂੰ ਬਚਾਉਣਗੇ। ਤੇ ਜਿੱਦਾਂ ਕਿ ਨਵੀਂ ਪੀੜ੍ਹੀ ਹੈ, ਨਸ਼ਾ ਤਾਂ ਉੱਦਾਂ ਵੀ ਸਾਡੇ ਪਿੰਡ ਹੈਗਾ ਨਹੀਂ ਇੰਨਾ, ਬਚਾਅ ਹੈਗਾ ਸਰ ਫਿਰ ਵੀ। ਤੇ ਚਲੋ ਕੋਸ਼ਿਸ਼ ਇਹੀ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਮੈਸੇਜ ਦਿੱਤਾ ਜਾਏ ਇੱਕ ਕਿ ਨਸ਼ੇ ਨਾ ਨਾ ਕਰੋ, ਜੇ ਕੋਈ ਕਰਦਾ ਉਹਨੂੰ ਵੀ ਮਨਾ ਕਰੋ, ਜਾਂ ਕੋਈ ਵੇਚਦਾ ਸਾਨੂੰ ਦੱਸੋ, ਸਰਪੰਚ ਸਾਹਿਬਾਂ ਨੂੰ ਦੱਸੋ। ਉਹ ਕੋਸ਼ਿਸ਼ ਕੀਤੀ ਜਾਏ ਵੱਧ ਤੋਂ ਵੱਧ ਕਿ ਇਸ ਕੰਮ ਤੋਂ ਦੂਰ ਰਿਹਾ ਜਾਏ।
ਉਹਦੇ ਖਿਲਾਫ ਕਾਰਵਾਈ।
ਜਿਵੇਂ ਕਿ ਹੁਣ ਸਰ ਸ਼ਹਿਰਾਂ 'ਚ ਦੇਖਿਆ ਜਾਏ ਕਿ ਬਾਕਸ ਲੱਗ ਰਿਹਾ, ਸ਼ਿਕਾਇਤ ਬਾਕਸ ਲੱਗ ਰਿਹਾ। ਚਲੋ ਸਾਡੇ ਪਿੰਡ ਅੱਜ ਇਹ ਫੈਸਲਾ ਹੋਇਆ, ਹੁਣ ਆਪਾਂ ਇਹ ਚਾਹੁੰਦੇ ਹਾਂ ਕਿ ਹਾਂ ਸਾਡੇ ਪਿੰਡਾਂ 'ਚ ਵੀ ਉਹ ਬਾਕਸ ਲਗਾਏ ਜਾ ਲਗਾਏ ਜਾਣ ਕਿ ਕੱਲ੍ਹ ਨੂੰ ਕੋਈ ਮੰਨ ਲਓ ਨਸ਼ਾ ਕਰਦਾ ਫੜਿਆ ਜਾਂਦਾ ਜਾਂ ਸਾਨੂੰ ਪਤਾ ਲੱਗਦਾ ਕਿ ਅਸੀਂ ਆਪਣੀ ਸ਼ਿਕਾਇਤ ਉਹ 'ਚ ਪਾ ਸਕੀਏ ਤੇ ਕੱਲ੍ਹ ਨੂੰ ਕਾਰਵਾਈ ਹੋ ਸਕੇ। ਜੇ ਅੱਜ ਆਪਾਂ ਬਚਾਂਗੇ ਤੇ ਕੱਲ੍ਹ ਨੂੰ ਸਾਡੇ ਬੱਚੇ ਬਚਣਗੇ, ਘਰ ਬਚਣਗੇ ਸਾਡੇ ਸਰ। ਤੇ ਜੋ ਸਾਡੀ ਪੰਚਾਇਤ ਨੇ ਫੈਸਲਾ ਲਿਆ ਸਾਨੂੰ ਤਾਂ ਬਹੁਤ ਵਧੀਆ ਲੱਗਾ ਸਰ, ਕਿਉਂਕਿ ਅੱਜ ਤੋਂ ਪਹਿਲੇ ਪਹਿਲੇ ਵੀ ਦੇਖੀਆਂ ਸਰਪੰਚੀਆਂ ਸਰ, ਅੱਜ ਦੇਖੀਏ ਨਵਾਂ ਨਵਾਂ ਬੰਦਾ ਮਤਲਬ ਉਹ ਤਿਆਰ ਹੋਇਆ ਸਰਪੰਚ ਸਾਡਾ, ਪਹਿਲੇ ਪਹਿਲੇ ਸਰ ਇਹ ਫੈਸਲਾ ਲਿਆ ਆਇਆ ਤੇ ਬਹੁਤ ਵਧੀਆ ਲੱਗਿਆ ਹੈਗਾ।
ਯੂਥ ਨੂੰ ਕੀ ਮੈਸੇਜ ਦੇਣਾ ਜਿਹੜੇ ਯੂਥ ਜ਼ਿਆਦਾਤਰ ਕਹਿੰਦੇ ਨੇ?
ਯੂਥ ਨੂੰ ਸਰ ਇਹੀ ਹੈ ਕਿ ਮੈਸੇਜ ਇਹੀ ਹੈ ਕਿ ਅਗਰ ਸਰਪੰਚ ਸਾਹਿਬ ਤੁਹਾਡਾ ਸਾਥ ਦੇ ਰਿਹਾ ਨਾ, ਚਲੋ ਜਿਹੜਾ ਕਰਦਾ ਵੀ ਹੈ ਕਿਤੇ ਚੋਰੀ ਕਰਦਾ ਆ ਉਹ ਦੱਸੇ, ਇਲਾਜ ਕਰਵਾਉਣਗੇ। ਮੈਸੇਜ ਇਹੀ ਹੈ ਸਰ ਕਿ ਨਸ਼ੇ ਤੋਂ ਬਚੋ ਜਿੰਨਾ ਕੁ ਬਚ ਸਕਦੇ ਹੋ, ਆਪੇ ਵੀ ਬਚੋ, ਪਿੰਡ ਨੂੰ ਵੀ ਬਚਾਓ ਸਰ।
ਖੇਡਾਂ ਵੱਲ ਧਿਆਨ ਖੇਡਾਂ ਵੱਲ ਧਿਆਨ।
ਤੇ ਧਿਆਨ ਦਿੱਤਾ ਜਾਏ ਮਤਲਬ ਵੱਧ ਤੋਂ ਵੱਧ, ਖਾਸ ਕਰਕੇ ਜੇ ਆਪਣਾ ਪਿੰਡ ਬਚੇਗਾ ਸਰ ਹੋਰ ਵੀ ਲਾਗੇ ਸਾਗੇ ਬਚਾ ਰਹੇਗਾ। ਤੇ।
ਪਿੰਡ ਮੇਰਾ ਪੋਲਾ ਹੈ, ਬਲਾਕ ਨਰੋਟ ਜਮਨ ਸਿੰਘ।
ਤੁਸੀਂ ਸਰਪੰਚ ਉੱਥੇ ਦੇ?
ਹਾਂਜੀ, ਮੈਂ ਮੌਕੇ ਦਾ ਸਰਪੰਚ ਹਾਂ ਜੀ।
ਦੇਖਿਆ ਤੁਹਾਡੇ ਵੱਲੋਂ ਪੋਸਟਰ ਲਗਾਏ ਜਾ ਰਹੇ ਹਨ, ਪਿੰਡ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਕਿ ਪਿੰਡ ਦੇ ਵਿੱਚ ਨਾ ਨਸ਼ਾ ਕਰਨ ਦੇਣਾ, ਨਾ ਵੇਚਣ ਦੇਣਾ। ਜੇ ਕੋਈ ਇਦਾਂ ਦੀ ਆਂਦੀ ਅਖਬਾਰ ਦਾ ਸਾਹਮਣੇ ਤਾਂ ਤੁਹਾਡੇ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਏ, ਕਿੱਥੋਂ ਤੱਕ ਠੀਕ ਲੱਗਦਾ?
ਹਾਂਜੀ, ਇਹ ਮੇਰੇ ਹੱਦ ਤੱਕ ਤਾਂ ਬਹੁਤ ਵਧੀਆ ਕੰਮ ਕਰਨ ਡਿਆ ਜਿਹੜਾ ਇਹ ਚੀਜ਼ ਆ। ਇਹਦੇ ਨਾਲ ਇੱਕ ਤਾਂ ਜਿਹੜੀ ਆਪਣੀ ਸੁਸਾਇਟੀ, ਆਪਣੇ ਬੱਚਿਆਂ ਦੇ ਜਿਹੜਾ ਮਾੜਾ ਪ੍ਰਭਾਵ ਪੈਂਦਾ, ਉਹਨੂੰ ਖਤਮ ਕੀਤਾ ਜਾ ਜਾਏਗਾ। ਨੰਬਰ ਦੋ 'ਤੇ ਸਾਡੇ ਪਿੰਡ ਦੇ ਜਿਹੜੇ ਆ ਨੇੜੇ ਤੇੜੇ ਜਿੰਨੇ ਵੀ ਪਿੰਡ ਆ, ਉਹ ਵੀ ਇਹਦੇ ਤੋਂ ਕੋਈ ਸਿੱਖਿਆ ਲੈਣਗੇ।
ਕਹਿੰਦੇ ਨੇ ਨਸ਼ਾ ਇੱਕ ਕੋਹੜ ਹੈਗਾ, ਜਾਨਲੇਵਾ।
ਨਸ਼ਾ, ਹਾਂ,
ਕਈ ਨੌਜਵਾਨ ਜਿਹੜੇ ਆ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਜਾਨ ਵੀ ਗਵਾ ਚੁੱਕੇ ਨੇ।
ਚ ਜਾਨ ਵੀ ਗੁਆ ਚੁੱਕੇ। ਹਾਂਜੀ, ਹਾਂ, ਜ਼ਰੂਰ ਪਏਗਾ ਜੀ ਫਰਕ, ਬਹੁਤ ਜ਼ਿਆਦਾ ਫਰਕ ਪਏਗਾ।
ਕੀ ਲੱਗਦਾ ਇਹਦੇ ਨਾਲ ਕੋਈ ਫਰਕ ਪਏਗਾ ਫਿਰ? ਸਰਕਾਰ ਵੱਲੋਂ ਵੀ ਜਿਹੜੀ ਆ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਨਾਂ ਦਾ ਵੀ ਕੋਈ ਸਹਿਯੋਗ ਮਿਲ ਰਿਹਾ ਤੁਹਾਨੂੰ?
ਹਾਂਜੀ, ਹਾਂ, ਉਹਨਾਂ ਦਾ ਵੀ ਡੀ ਜੀ ਪੀ ਆਪਣੇ ਪੰਜਾਬ ਦੇ, ਉਹਨਾਂ ਦੇ ਅਲੱਗ ਅਲੱਗ ਸਪੀਚ ਵਗੈਰਾ ਮੈਂ ਦੇਖਦਾ ਰਹਿੰਦਾ ਹਾਂ। ਪ੍ਰਸ਼ਾਸਨ ਦੀ ਵੀ ਮੈਨੂੰ ਮਦਦ ਮਿਲਣ ਡਈ ਆ ਇਸ ਚੀਜ਼ ਨੂੰ, ਅਤੇ ਮੈਂ ਆਪਣੇ ਲਾਗੇ ਸਾਗੇ ਪਿੰਡਾਂ ਦੇ ਸਰਪੰਚਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਵੀ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਕੋਹੜ ਨੂੰ ਖਤਮ ਕਰੋ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਆ ਤੰਦਰੁਸਤ ਰਹੇ ਅਤੇ ਆਪਣੇ ਇਲਾਕੇ ਦਾ ਵਿਕਾਸ ਹੋਵੇ।
ਤੇ ਨਹੀਂ, ਪਰ ਚਲੋ ਦੇਖੀ ਦੇਖੀ ਅੱਗੇ ਆਉਣ ਵਾਲੇ ਸਮੇਂ 'ਚ ਹੋ ਹੀ ਸਕਦਾ ਨਾ, ਬੱਚੇ ਤੇ ਅਸਰ ਪੈ ਹੀ ਜਾਂਦਾ ਨਾ।
ਕੀ ਮੈਸੇਜ ਦੇਣਾ ਚਾਹੁੰਦੇ ਯੁਵਾ ਪੀੜ੍ਹੀ ਨੂੰ? ਅੱਜ ਦੀ ਯੁਵਾ ਪੀੜ੍ਹੀ ਜਿਹੜੀ ਨਸ਼ੇ ਦੇ ਵਿੱਚ ਜਿਹੜੀ ਆ ਦਲਦਲ ਦੇ ਵਿੱਚ ਫਸ ਚੁੱਕੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ? ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਅੱਜ ਕੱਲ੍ਹ ਨਹੀਂ ਨਹੀਂ ਖੇਡਣਾ ਨਹੀਂ ਚਾਹੀਦਾ ਇੱਥੇ, ਜੂਆ ਨਹੀਂ ਖੇਡਣਾ ਚਾਹੀਦਾ, ਕੋਈ ਉਹਦੇ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਨਸ਼ਿਆਂ ਤੋਂ ਦੂਰ ਰਹਿਣਾ।
ਨਸ਼ੇ ਤੋਂ ਦੂਰ।
ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੁਹਿੰਮ ਛੇੜੀ ਗਈ ਹੈ ਯੁੱਧ ਨਸ਼ੇ ਵਿਰੁੱਧ, ਜਿੱਥੇ ਕਿ ਅ, ਨਸ਼ੇ ਕਰਨ ਵਾਲਿਆਂ ਦੇ ਖਿਲਾਫ ਵੱਡੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸੀਜ਼ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ, ਮਾਮਲੇ ਦਰਜ ਕਰਕੇ ਉਸ ਨੂੰ ਜਿਹੜਾ ਹੈ ਅ, ਰੰਗੇ ਹੱਥੋਂ ਜਿਹੜਾ ਹੈ ਨਸ਼ੇ ਦੇ ਤਸਕਰ ਨੇ ਉਹਨਾਂ ਤੇ ਨਕੇਲ ਕੱਸੀ ਜਾ ਰਹੀ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਅ, ਪਿੰਡ ਪੋਲਾ ਦੀ, ਅ, ਬਲਾਕ ਬਮਿਆਲ, ਜ਼ਿਲ੍ਹਾ ਪਠਾਨਕੋਟ ਦੇ ਪਿੰਡ ਪੋਲਾ ਦੀ, ਤਾਂ ਉੱਥੇ ਵੀ ਲੋਕਾਂ ਦੇ ਵੱਲੋਂ ਜਿਹੜਾ ਹੈ ਕਾਫੀ ਜ਼ਿਆਦਾ ਇਸ ਮੁਹਿੰਮ ਨੂੰ ਜਿਹੜੀ ਹੈ ਸ਼ਕਤੀਕਰਨ ਦੇਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਸਰਪੰਚ ਅਤੇ ਨੌਜਵਾਨਾਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਇਹ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਿੰਡ ਦੇ ਵਿੱਚ ਨਸ਼ਾ ਜਿਹੜਾ ਹੈ ਉਹ ਖਤਮ ਕੀਤਾ ਜਾ ਸਕੇ। ਜੜ ਤੋਂ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਇੱਥੇ ਕਰਦੇ ਹੋਏ ਪਿੰਡ ਵਾਸੀ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਪਿੰਡ ਵਾਸੀਆਂ ਦੇ ਵੱਲੋਂ ਜਿਹੜੇ ਜਗ੍ਹਾ ਜਗ੍ਹਾ ਤੇ ਪੋਸਟਰ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਅ, ਕੁਝ ਗਾਈਡਲਾਈਨਸ ਜਿਹੜੀਆਂ ਨੇ, ਨੀਤੀਆਂ ਜਿਹੜੀਆਂ ਨੇ, ਉਹ ਪਿੰਡ ਵਾਲਿਆਂ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ। ਤੇ ਗੱਲਬਾਤ ਕਰਾਂਗੇ ਇਸ ਪਿੰਡ ਦੇ ਸਰਪੰਚ ਦੇ ਨਾਲ, ਜਿਨ੍ਹਾਂ ਦੇ ਵੱਲੋਂ ਪਿੰਡ ਦੇ ਵਿੱਚੋਂ ਨਸ਼ਾ ਨਾ ਤੇ ਵੇਚਣ ਦਿੱਤਾ ਜਾਵੇਗਾ ਤੇ ਨਾ ਹੀ ਕਿਸੇ ਨੂੰ ਨਸ਼ਾ ਕਰਨ ਦਿੱਤਾ ਜਾਵੇਗਾ, ਉਸ ਦੀ ਪੂਰੀ ਮਦਦ ਜਿਹੜੀ ਹੈ ਉਹ ਕੀਤੀ ਜਾਵੇਗੀ। ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ ਨੂੰ ਸ਼ਕਤੀਕਰਨ ਦੇਣ ਦੇ ਲਈ ਅ, ਪਿੰਡ ਵਾਸੀਆਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਨੌਜਵਾਨਾਂ ਦੇ ਨਾਲ ਤੇ ਪਿੰਡ ਦੇ ਸਰਪੰਚ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਇਹ ਮੁਹਿੰਮ ਜਿਹੜੀ ਉਹਨਾਂ ਦੇ ਵੱਲੋਂ ਅ, ਚਲਾਈ ਜਾ ਰਹੀ ਹੈ ਪਿੰਡ ਦੇ ਵਿੱਚ ਤੇ ਕੀ ਕੁਝ ਅ, ਦੇਖਣ ਨੂੰ ਜਿਹੜਾ ਹੈ ਉਹ ਮਿਲ ਸਕਦਾ ਹੈ ਪਿੰਡ ਦੇ ਵਿੱਚ ਬਦਲਾਵ ਦੇ ਰੂਪ ਦੇ ਵਿੱਚ।
ਹਾਂਜੀ ਅ, ਵੀਰੇ, ਕੀ ਨਾਮ ਆਪਣਾ?
ਨਮਸਕਾਰ ਸਰ, ਮੇਰਾ ਨਾਮ ਸੂਰਤੀ ਰਾਮ ਹੈ ਤੇ ਸਰ ਮੈਂ ਪਿੰਡ ਪੋਲੇ ਦਾ ਰਹਿਣ ਵਾਲਾ। ਤੇ
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪੰਚਾਇਤ ਨੇ ਫੈਸਲਾ ਤੁਹਾਡੇ ਪਿੰਡ ਦੀ ਨੇ ਕਿ ਇਹ ਨਸ਼ਾ ਨਹੀਂ ਆਪਾਂ ਹੋਣ ਦੇਣਾ?
ਸਰ ਬਹੁਤ ਵਧੀਆ ਫੈਸਲਾ ਲੱਗਾ ਸਰ ਸਾਨੂੰ ਇਹ ਨਸ਼ੇ, ਕਿਉਂਕਿ ਸਾਡੇ ਏਰੀਏ 'ਚ ਨਾ ਵੱਧ ਵੀ ਬਹੁਤ ਜ਼ਿਆਦਾ ਗਿਆ ਸਰ। ਤੇ ਸ- ਬਾਈ ਜੀ ਨੇ ਅੱਜ ਫੈਸਲਾ ਲਿਆ ਕਿ ਆਪਣਾ ਪਿੰਡ ਬਚਾਵਾਂਗੇ ਤੇ ਆਪਣਾ ਘਰ ਬਚੇਗਾ, ਤੇ ਨਾਲ ਸਰ ਹੋਰ ਵੀ ਪਿੰਡ ਵੀ ਸਾਥ ਦੇ ਰਹੇ ਆ ਨਸ਼ੇ ਛੱਡਣ ਬਾਰੇ, ਕਿਉਂਕਿ ਸਾਡੇ ਏਰੀਏ 'ਚ ਨਾ ਨਸ਼ਾ ਹੈ ਵੀ ਜ਼ਿਆਦਾ ਹੋ ਗਿਆ ਦਾ। ਤੇ ਅੱਜ ਸਾਡੇ ਸਰਪੰਚ ਆਪਣੇ ਘਰ ਨੂੰ ਬਚਾਉਣਗੇ ਤੇ ਆਪਣੇ ਪਿੰਡ ਨੂੰ ਬਚਾਉਣਗੇ। ਤੇ ਜਿੱਦਾਂ ਕਿ ਨਵੀਂ ਪੀੜ੍ਹੀ ਹੈ, ਨਸ਼ਾ ਤਾਂ ਉੱਦਾਂ ਵੀ ਸਾਡੇ ਪਿੰਡ ਹੈਗਾ ਨਹੀਂ ਇੰਨਾ, ਬਚਾਅ ਹੈਗਾ ਸਰ ਫਿਰ ਵੀ। ਤੇ ਚਲੋ ਕੋਸ਼ਿਸ਼ ਇਹੀ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਮੈਸੇਜ ਦਿੱਤਾ ਜਾਏ ਇੱਕ ਕਿ ਨਸ਼ੇ ਨਾ ਨਾ ਕਰੋ, ਜੇ ਕੋਈ ਕਰਦਾ ਉਹਨੂੰ ਵੀ ਮਨਾ ਕਰੋ, ਜਾਂ ਕੋਈ ਵੇਚਦਾ ਸਾਨੂੰ ਦੱਸੋ, ਸਰਪੰਚ ਸਾਹਿਬਾਂ ਨੂੰ ਦੱਸੋ। ਉਹ ਕੋਸ਼ਿਸ਼ ਕੀਤੀ ਜਾਏ ਵੱਧ ਤੋਂ ਵੱਧ ਕਿ ਇਸ ਕੰਮ ਤੋਂ ਦੂਰ ਰਿਹਾ ਜਾਏ। ਜਿਵੇਂ ਕਿ ਹੁਣ ਸਰ ਸ਼ਹਿਰਾਂ 'ਚ ਦੇਖਿਆ ਜਾਏ ਕਿ ਬੋਕਸ ਲੱਗ ਰਿਹਾ, ਸ਼ਿਕਾਇਤ ਬੋਕਸ ਲੱਗ ਰਿਹਾ। ਚਲੋ ਸਾਡੇ ਪਿੰਡ ਅੱਜ ਇਹ ਫੈਸਲਾ ਹੋਇਆ, ਹੁਣ ਆਪਾਂ ਚਾਹੁੰਦੇ ਹਾਂ ਕਿ ਹਾਂ ਸਾਡੇ ਪਿੰਡਾਂ 'ਚ ਵੀ ਉਹ ਬੋਕਸ ਲਗਾਏ ਜਾ ਲਗਾਏ ਜਾਣ ਕਿ ਕੱਲ੍ਹ ਨੂੰ ਕੋਈ ਮੰਨ ਲਓ ਨਸ਼ਾ ਕਰਦਾ ਫੜਿਆ ਜਾਂਦਾ ਜਾਂ ਸਾਨੂੰ ਪਤਾ ਲੱਗਦਾ ਕਿ ਅਸੀਂ ਆਪਣੀ ਸ਼ਿਕਾਇਤ ਉਹ 'ਚ ਪਾ ਸਕੀਏ ਤੇ ਕੱਲ੍ਹ ਨੂੰ ਕਾਰਵਾਈ ਹੋ ਸਕੇ। ਜੇ ਅੱਜ ਆਪਾਂ ਬਚਾਂਗੇ ਤੇ ਕੱਲ੍ਹ ਨੂੰ ਸਾਡੇ ਬੱਚੇ ਬਚਣਗੇ, ਘਰ ਬਚਣਗੇ ਸਾਡੇ ਸਰ। ਤੇ ਜੋ ਸਾਡੀ ਪੰਚਾਇਤ ਨੇ ਫੈਸਲਾ ਲਿਆ ਸਾਨੂੰ ਤਾਂ ਬਹੁਤ ਵਧੀਆ ਲੱਗਾ ਸਰ, ਕਿਉਂਕਿ ਅੱਜ ਤੋਂ ਪਹਿਲੇ ਪਹਿਲੇ ਵੀ ਦੇਖੀਆਂ ਸਰਪੰਚੀਆਂ ਸਰ, ਅੱਜ ਦੇਖੀਏ ਨਵਾਂ ਨਵਾਂ ਬੰਦਾ ਮਤਲਬ ਉਹ ਤਿਆਰ ਹੋਇਆ ਸਰਪੰਚ ਸਾਡਾ, ਪਹਿਲੇ ਪਹਿਲੇ ਸਰ ਇਹ ਫੈਸਲਾ ਲਿਆ ਆਇਆ ਤੇ ਬਹੁਤ ਵਧੀਆ ਲੱਗਿਆ ਹੈਗਾ।
ਯੂਥ ਨੂੰ ਕੀ ਮੈਸੇਜ ਦੇਣਾ ਜਿਹੜੇ ਯੂਥ ਜ਼ਿਆਦਾਤਰ ਕਹਿੰਦੇ ਨੇ?
ਯੂਥ ਨੂੰ ਸਰ ਇਹੀ ਹੈ ਕਿ ਮੈਸੇਜ ਇਹੀ ਹੈ ਕਿ ਅਗਰ ਸਰਪੰਚ ਸਾਹਿਬ ਤੁਹਾਡਾ ਸਾਥ ਦੇ ਰਿਹਾ ਨਾ, ਚਲੋ ਜਿਹੜਾ ਕਰਦਾ ਵੀ ਹੈ ਕਿਤੇ ਚੋਰੀ ਕਰਦਾ ਆ ਉਹ ਦੱਸੇ, ਇਲਾਜ ਕਰਵਾਉਣਗੇ। ਮੈਸੇਜ ਇਹੀ ਹੈ ਸਰ ਕਿ ਨਸ਼ੇ ਤੋਂ ਬਚੋ ਜਿੰਨਾ ਕੁ ਬਚ ਸਕਦੇ ਹੋ, ਆਪੇ ਵੀ ਬਚੋ, ਪਿੰਡ ਨੂੰ ਵੀ ਬਚਾਓ ਸਰ। ਤੇ ਧਿਆਨ ਦਿੱਤਾ ਜਾਏ ਮਤਲਬ ਵੱਧ ਤੋਂ ਵੱਧ, ਖਾਸ ਕਰਕੇ ਜੇ ਆਪਣਾ ਪਿੰਡ ਬਚੇਗਾ ਸਰ ਹੋਰ ਵੀ ਲਾਗੇ ਸਾਗੇ ਬਚਾ ਰਹੇਗਾ। ਤੇ।
ਪਿੰਡ ਮੇਰਾ ਪੋਲਾ, ਬਲਾਕ ਨਰੋਟ ਜਮਨ ਸਿੰਘ।
ਤੁਸੀਂ ਸਰਪੰਚ ਉੱਥੇ ਦੇ?
ਹਾਂਜੀ, ਮੈਂ ਮੌਕੇ ਦਾ ਸਰਪੰਚ ਹਾਂ ਜੀ।
ਦੇਖਿਆ ਤੁਹਾਡੇ ਵੱਲੋਂ ਪੋਸਟਰ ਲਗਾਏ ਜਾ ਰਹੇ ਨੇ, ਪਿੰਡ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਕਿ ਪਿੰਡ ਦੇ ਵਿੱਚ ਨਾ ਨਸ਼ਾ ਕਰਨ ਦੇਣਾ, ਨਾ ਵੇਚਣ ਦੇਣਾ। ਜੇ ਕੋਈ ਇਦਾਂ ਦੀ ਆਂਦੀ ਅਖਬਾਰ ਦਾ ਸਾਹਮਣੇ ਤਾਂ ਤੁਹਾਡੇ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਏ, ਕਿੱਥੋਂ ਤੱਕ ਠੀਕ ਲੱਗਦਾ?
ਹਾਂਜੀ, ਇਹ ਮੇਰੇ ਹੱਦ ਤੱਕ ਤੇ ਬਹੁਤ ਵਧੀਆ ਕੰਮ ਕਰਨ ਡਿਆ ਜਿਹੜਾ ਇਹ ਚੀਜ਼ ਆ। ਇਹਦੇ ਨਾਲ ਇੱਕ ਤਾਂ ਜਿਹੜੀ ਆਪਣੀ ਸੁਸਾਇਟੀ, ਆਪਣੇ ਬੱਚਿਆਂ ਦੇ ਜਿਹੜਾ ਮਾੜਾ ਪ੍ਰਭਾਵ ਪੈਂਦਾ ਉਹਨੂੰ ਖਤਮ ਕੀਤਾ ਜਾ ਜਾਏਗਾ। ਨੰਬਰ ਦੋ 'ਤੇ ਸਾਡੇ ਪਿੰਡ ਦੇ ਜਿਹੜੇ ਆ ਨੇੜੇ ਤੇੜੇ ਜਿੰਨੇ ਵੀ ਪਿੰਡ ਆ, ਉਹ ਵੀ ਇਹਦੇ ਤੋਂ ਕੋਈ ਸਿੱਖਿਆ ਲੈਣਗੇ।
ਕਹਿੰਦੇ ਨੇ ਨਸ਼ਾ ਇੱਕ ਕੋਹੜ ਹੈਗਾ, ਜਾਨਲੇਵਾ।
ਨਸ਼ਾ, ਹਾਂ,
ਕਈ ਨੌਜਵਾਨ ਜਿਹੜੇ ਆ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਜਾਨ ਵੀ ਗਵਾ ਚੁੱਕੇ ਨੇ।
ਚ ਜਾਨ ਵੀ ਗੁਆ ਚੁੱਕੇ। ਹਾਂਜੀ, ਹਾਂ, ਜ਼ਰੂਰ ਪਏਗਾ ਜੀ ਫਰਕ, ਬਹੁਤ ਜ਼ਿਆਦਾ ਫਰਕ ਪਏਗਾ।
ਕੀ ਲੱਗਦਾ ਇਹਦੇ ਨਾਲ ਕੋਈ ਫਰਕ ਪਏਗਾ ਫਿਰ? ਸਰਕਾਰ ਵੱਲੋਂ ਵੀ ਜਿਹੜੀ ਹੈ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਨਾਂ ਦਾ ਵੀ ਕੋਈ ਸਹਿਯੋਗ ਮਿਲ ਰਿਹਾ ਤੁਹਾਨੂੰ?
ਹਾਂਜੀ, ਹਾਂ, ਉਹਨਾਂ ਦਾ ਵੀ ਡੀ ਜੀ ਪੀ ਆਪਣੇ ਪੰਜਾਬ ਦੇ, ਉਹਨਾਂ ਦੇ ਅਲੱਗ-ਅਲੱਗ ਸਪੀਚ ਵਗੈਰਾ ਮੈਂ ਦੇਖਦਾ ਰਹਿੰਦਾ ਹਾਂ। ਪ੍ਰਸ਼ਾਸਨ ਦੀ ਵੀ ਮੈਨੂੰ ਮਦਦ ਮਿਲਣ ਡਈ ਆ ਇਸ ਚੀਜ਼ ਨੂੰ, ਅਤੇ ਮੈਂ ਆਪਣੇ ਲਾਗੇ ਸਾਗੇ ਪਿੰਡਾਂ ਦੇ ਸਰਪੰਚਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਵੀ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਕੋਹੜ ਨੂੰ ਖਤਮ ਕਰੋ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਆ ਤੰਦਰੁਸਤ ਰਹੇ ਅਤੇ ਆਪਣੇ ਇਲਾਕੇ ਦਾ ਵਿਕਾਸ ਹੋਵੇ।
ਕਰਦਾ ਤੇ ਨਹੀਂ, ਪਰ ਚਲੋ ਦੇਖੀ ਦੇਖੀ ਅੱਗੇ ਆਉਣ ਵਾਲੇ ਸਮੇਂ 'ਚ ਹੋ ਹੀ ਸਕਦਾ ਨਾ, ਬੱਚੇ ਤੇ ਅਸਰ ਪੈ ਹੀ ਜਾਂਦਾ ਨਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਯੁਵਾ ਪੀੜ੍ਹੀ ਨੂੰ? ਅੱਜ ਦੀ ਯੁਵਾ ਪੀੜ੍ਹੀ ਜਿਹੜੀ ਨਸ਼ੇ ਦੇ ਵਿੱਚ ਜਿਹੜੀ ਆ ਦਲਦਲ ਦੇ ਵਿੱਚ ਫਸ ਚੁੱਕੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਅੱਜ ਕੱਲ੍ਹ ਨਹੀਂ ਨਹੀਂ ਖੇਡਣਾ ਨਹੀਂ ਚਾਹੀਦਾ ਇੱਥੇ, ਜੂਆ ਨਹੀਂ ਖੇਡਣਾ ਚਾਹੀਦਾ, ਕੋਈ ਉਹੋ ਜਿਹੇ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਨਸ਼ਿਆਂ ਤੋਂ ਦੂਰ ਰਹਿਣਾ।
ਨਸ਼ੇ ਤੋਂ ਦੂਰ।
ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੁਹਿੰਮ ਛੇੜੀ ਗਈ ਹੈ ਯੁੱਧ ਨਸ਼ੇ ਵਿਰੁੱਧ, ਜਿੱਥੇ ਕਿ ਅ, ਨਸ਼ੇ ਕਰਨ ਵਾਲਿਆਂ ਦੇ ਖਿਲਾਫ ਵੱਡੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸੀਜ਼ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ, ਮਾਮਲੇ ਦਰਜ ਕਰਕੇ ਉਸ ਨੂੰ ਜਿਹੜਾ ਹੈ ਅ, ਰੰਗੇ ਹੱਥੋਂ ਜਿਹੜਾ ਹੈ ਨਸ਼ੇ ਦੇ ਤਸਕਰ ਨੇ ਉਹਨਾਂ ਤੇ ਨਕੇਲ ਕੱਸੀ ਜਾ ਰਹੀ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਅ, ਪਿੰਡ ਪੋਲਾ ਦੀ, ਅ, ਬਲਾਕ ਬਮਿਆਲ, ਜ਼ਿਲ੍ਹਾ ਪਠਾਨਕੋਟ ਦੇ ਪਿੰਡ ਪੋਲਾ ਦੀ, ਤਾਂ ਉੱਥੇ ਵੀ ਲੋਕਾਂ ਦੇ ਵੱਲੋਂ ਜਿਹੜਾ ਹੈ ਕਾਫੀ ਜ਼ਿਆਦਾ ਇਸ ਮੁਹਿੰਮ ਨੂੰ ਜਿਹੜੀ ਹੈ ਸ਼ਕਤੀਕਰਨ ਦੇਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਸਰਪੰਚ ਅਤੇ ਨੌਜਵਾਨਾਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਇਹ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਿੰਡ ਦੇ ਵਿੱਚ ਨਸ਼ਾ ਜਿਹੜਾ ਹੈ ਉਹ ਖਤਮ ਕੀਤਾ ਜਾ ਸਕੇ। ਜੜ ਤੋਂ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਇੱਥੇ ਕਰਦੇ ਹੋਏ ਪਿੰਡ ਵਾਸੀ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਪਿੰਡ ਵਾਸੀਆਂ ਦੇ ਵੱਲੋਂ ਜਿਹੜੇ ਜਗ੍ਹਾ ਜਗ੍ਹਾ ਤੇ ਪੋਸਟਰ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਅ, ਕੁਝ ਗਾਈਡਲਾਈਨਸ ਜਿਹੜੀਆਂ ਨੇ, ਨੀਤੀਆਂ ਜਿਹੜੀਆਂ ਨੇ ਉਹ ਪਿੰਡ ਵਾਲਿਆਂ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ। ਤੇ ਗੱਲਬਾਤ ਕਰਾਂਗੇ ਇਸ ਪਿੰਡ ਦੇ ਸਰਪੰਚ ਦੇ ਨਾਲ, ਜਿਨ੍ਹਾਂ ਦੇ ਵੱਲੋਂ ਪਿੰਡ ਦੇ ਵਿੱਚੋਂ ਨਸ਼ਾ ਨਾ ਤੇ ਵੇਚਣ ਦਿੱਤਾ ਜਾਵੇਗਾ ਤੇ ਨਾ ਹੀ ਕਿਸੇ ਨੂੰ ਨਸ਼ਾ ਕਰਨ ਦਿੱਤਾ ਜਾਵੇਗਾ, ਉਸ ਦੀ ਪੂਰੀ ਮਦਦ ਜਿਹੜੀ ਹੈ ਉਹ ਕੀਤੀ ਜਾਵੇਗੀ। ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ ਨੂੰ ਸ਼ਕਤੀਕਰਨ ਦੇਣ ਦੇ ਲਈ ਅ, ਪਿੰਡ ਵਾਸੀਆਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਨੌਜਵਾਨਾਂ ਦੇ ਨਾਲ ਤੇ ਪਿੰਡ ਦੇ ਸਰਪੰਚ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਇਹ ਮੁਹਿੰਮ ਜਿਹੜੀ ਉਹਨਾਂ ਦੇ ਵੱਲੋਂ ਅ, ਚਲਾਈ ਜਾ ਰਹੀ ਹੈ ਪਿੰਡ ਦੇ ਵਿੱਚ ਤੇ ਕੀ ਕੁਝ ਅ, ਦੇਖਣ ਨੂੰ ਜਿਹੜਾ ਹੈ ਉਹ ਮਿਲ ਸਕਦਾ ਹੈ ਪਿੰਡ ਦੇ ਵਿੱਚ ਬਦਲਾਵ ਦੇ ਰੂਪ ਦੇ ਵਿੱਚ।
ਹਾਂਜੀ ਅ, ਵੀਰੇ, ਕੀ ਨਾਮ ਆਪਣਾ?
ਨਮਸਕਾਰ ਸਰ, ਮੇਰਾ ਨਾਮ ਸੂਰਤੀ ਰਾਮ ਹੈ ਤੇ ਸਰ ਮੈਂ ਪਿੰਡ ਪੋਲੇ ਦਾ ਰਹਿਣ ਵਾਲਾ। ਤੇ
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪੰਚਾਇਤ ਨੇ ਫੈਸਲਾ ਤੁਹਾਡੇ ਪਿੰਡ ਦੀ ਨੇ ਕਿ ਇਹ ਨਸ਼ਾ ਨਹੀਂ ਆਪਾਂ ਹੋਣ ਦੇਣਾ?
ਸਰ ਬਹੁਤ ਵਧੀਆ ਫੈਸਲਾ ਲੱਗਾ ਸਰ ਸਾਨੂੰ ਇਹ ਨਸ਼ੇ, ਕਿਉਂਕਿ ਸਾਡੇ ਏਰੀਏ 'ਚ ਨਾ ਵੱਧ ਵੀ ਬਹੁਤ ਜ਼ਿਆਦਾ ਗਿਆ ਸਰ। ਤੇ ਸ- ਬਾਈ ਜੀ ਨੇ ਅੱਜ ਫੈਸਲਾ ਲਿਆ ਕਿ ਆਪਣਾ ਪਿੰਡ ਬਚਾਵਾਂਗੇ ਤੇ ਆਪਣਾ ਘਰ ਬਚੇਗਾ। ਤੇ ਨਾਲ ਸਰ ਹੋਰ ਵੀ ਪਿੰਡ ਵੀ ਸਾਥ ਦੇ ਰਹੇ ਆ ਨਸ਼ੇ ਛੱਡਣ ਬਾਰੇ, ਕਿਉਂਕਿ ਸਾਡੇ ਏਰੀਏ 'ਚ ਨਾ ਨਸ਼ਾ ਹੈ ਵੀ ਜ਼ਿਆਦਾ ਹੋ ਗਿਆ ਦਾ। ਤੇ ਅੱਜ ਸਾਡੇ ਸਰਪੰਚ ਆਪਣੇ ਘਰ ਨੂੰ ਬਚਾਉਣਗੇ ਤੇ ਆਪਣੇ ਪਿੰਡ ਨੂੰ ਬਚਾਉਣਗੇ। ਤੇ ਜਿੱਦਾਂ ਕਿ ਨਵੀਂ ਪੀੜ੍ਹੀ ਹੈ, ਨਸ਼ਾ ਤਾਂ ਉੱਦਾਂ ਵੀ ਸਾਡੇ ਪਿੰਡ ਹੈਗਾ ਨਹੀਂ ਇੰਨਾ, ਬਚਾਅ ਹੈਗਾ ਸਰ ਫਿਰ ਵੀ। ਤੇ ਚਲੋ ਕੋਸ਼ਿਸ਼ ਇਹੀ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਮੈਸੇਜ ਦਿੱਤਾ ਜਾਏ ਇੱਕ ਕਿ ਨਸ਼ੇ ਨਾ ਨਾ ਕਰੋ, ਜੇ ਕੋਈ ਕਰਦਾ ਉਹਨੂੰ ਵੀ ਮਨਾ ਕਰੋ, ਜਾਂ ਕੋਈ ਵੇਚਦਾ ਸਾਨੂੰ ਦੱਸੋ, ਸਰਪੰਚ ਸਾਹਿਬਾਂ ਨੂੰ ਦੱਸੋ। ਉਹ ਕੋਸ਼ਿਸ਼ ਕੀਤੀ ਜਾਏ ਵੱਧ ਤੋਂ ਵੱਧ ਕਿ ਇਸ ਕੰਮ ਤੋਂ ਦੂਰ ਰਿਹਾ ਜਾਏ। ਜਿਵੇਂ ਕਿ ਹੁਣ ਸਰ ਸ਼ਹਿਰਾਂ 'ਚ ਦੇਖਿਆ ਜਾਏ ਕਿ ਬੋਕਸ ਲੱਗ ਰਿਹਾ, ਸ਼ਿਕਾਇਤ ਬੋਕਸ ਲੱਗ ਰਿਹਾ। ਚਲੋ ਸਾਡੇ ਪਿੰਡ ਅੱਜ ਇਹ ਫੈਸਲਾ ਹੋਇਆ, ਹੁਣ ਆਪਾਂ ਚਾਹੁੰਦੇ ਹਾਂ ਕਿ ਹਾਂ ਸਾਡੇ ਪਿੰਡਾਂ 'ਚ ਵੀ ਉਹ ਬੋਕਸ ਲਗਾਏ ਜਾ ਲਗਾਏ ਜਾਣ ਕਿ ਕੱਲ੍ਹ ਨੂੰ ਕੋਈ ਮੰਨ ਲਓ ਨਸ਼ਾ ਕਰਦਾ ਫੜਿਆ ਜਾਂਦਾ ਜਾਂ ਸਾਨੂੰ ਪਤਾ ਲੱਗਦਾ ਕਿ ਅਸੀਂ ਆਪਣੀ ਸ਼ਿਕਾਇਤ ਉਹ 'ਚ ਪਾ ਸਕੀਏ ਤੇ ਕੱਲ੍ਹ ਨੂੰ ਕਾਰਵਾਈ ਹੋ ਸਕੇ। ਜੇ ਅੱਜ ਆਪਾਂ ਬਚਾਂਗੇ ਤੇ ਕੱਲ੍ਹ ਨੂੰ ਸਾਡੇ ਬੱਚੇ ਬਚਣਗੇ, ਘਰ ਬਚਣਗੇ ਸਾਡੇ ਸਰ। ਤੇ ਜੋ ਸਾਡੀ ਪੰਚਾਇਤ ਨੇ ਫੈਸਲਾ ਲਿਆ ਸਾਨੂੰ ਤਾਂ ਬਹੁਤ ਵਧੀਆ ਲੱਗਾ ਸਰ, ਕਿਉਂਕਿ ਅੱਜ ਤੋਂ ਪਹਿਲੇ ਪਹਿਲੇ ਵੀ ਦੇਖੀਆਂ ਸਰਪੰਚੀਆਂ ਸਰ, ਅੱਜ ਦੇਖੀਏ ਨਵਾਂ ਨਵਾਂ ਬੰਦਾ ਮਤਲਬ ਉਹ ਤਿਆਰ ਹੋਇਆ ਸਰਪੰਚ ਸਾਡਾ। ਪਹਿਲੇ ਪਹਿਲੇ ਸਰ ਇਹ ਫੈਸਲਾ ਲਿਆ ਆਇਆ ਤੇ ਬਹੁਤ ਵਧੀਆ ਲੱਗਿਆ ਹੈਗਾ।
ਯੂਥ ਨੂੰ ਕੀ ਮੈਸੇਜ ਦੇਣਾ ਜਿਹੜੇ ਯੂਥ ਜ਼ਿਆਦਾਤਰ ਕਹਿੰਦੇ ਨੇ?
ਯੂਥ ਨੂੰ ਸਰ ਇਹੀ ਹੈ ਕਿ ਮੈਸੇਜ ਇਹੀ ਹੈ ਕਿ ਅਗਰ ਸਰਪੰਚ ਸਾਹਿਬ ਤੁਹਾਡਾ ਸਾਥ ਦੇ ਰਿਹਾ ਨਾ, ਚਲੋ ਜਿਹੜਾ ਕਰਦਾ ਵੀ ਹੈ ਕਿਤੇ ਚੋਰੀ ਕਰਦਾ ਆ, ਉਹ ਦੱਸੇ, ਇਲਾਜ ਕਰਵਾਉਣਗੇ। ਮੈਸੇਜ ਇਹੀ ਹੈ ਸਰ ਕਿ ਨਸ਼ੇ ਤੋਂ ਬਚੋ ਜਿੰਨਾ ਕੁ ਬਚ ਸਕਦੇ ਹੋ, ਆਪੇ ਵੀ ਬਚੋ, ਪਿੰਡ ਨੂੰ ਵੀ ਬਚਾਓ ਸਰ। ਤੇ ਧਿਆਨ ਦਿੱਤਾ ਜਾਏ ਮਤਲਬ ਵੱਧ ਤੋਂ ਵੱਧ, ਖਾਸ ਕਰਕੇ ਜੇ ਆਪਣਾ ਪਿੰਡ ਬਚੇਗਾ ਸਰ, ਹੋਰ ਵੀ ਲਾਗੇ ਸਾਗੇ ਬਚਾ ਰਹੇਗਾ। ਤੇ।
ਪਿੰਡ ਮੇਰਾ ਪੋਲਾ, ਬਲਾਕ ਨਰੋਟ ਜਮਨ ਸਿੰਘ।
ਤੁਸੀਂ ਸਰਪੰਚ ਉੱਥੇ ਦੇ?
ਹਾਂਜੀ, ਮੈਂ ਮੌਕੇ ਦਾ ਸਰਪੰਚ ਹਾਂ ਜੀ।
ਦੇਖਿਆ ਤੁਹਾਡੇ ਵੱਲੋਂ ਪੋਸਟਰ ਲਗਾਏ ਜਾ ਰਹੇ ਨੇ, ਪਿੰਡ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਕਿ ਪਿੰਡ ਦੇ ਵਿੱਚ ਨਾ ਨਸ਼ਾ ਕਰਨ ਦੇਣਾ, ਨਾ ਵੇਚਣ ਦੇਣਾ। ਜੇ ਕੋਈ ਇਦਾਂ ਦੀ ਆਂਦੀ ਹੈ ਵਾਰਦਾਤ ਸਾਹਮਣੇ, ਤੁਹਾਡੇ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਏ। ਕਿੱਥੋਂ ਤੱਕ ਠੀਕ ਲੱਗਦਾ?
ਹਾਂਜੀ, ਇਹ ਮੇਰੇ ਹੱਦ ਤੱਕ ਤੇ ਬਹੁਤ ਵਧੀਆ ਕੰਮ ਕਰਨ ਡਿਆ ਜਿਹੜਾ ਇਹ ਚੀਜ਼ ਆ। ਇਹਦੇ ਨਾਲ ਇੱਕ ਤਾਂ ਜਿਹੜੀ ਆਪਣੀ ਸੁਸਾਇਟੀ, ਆਪਣੇ ਬੱਚਿਆਂ ਦੇ ਜਿਹੜਾ ਮਾੜਾ ਪ੍ਰਭਾਵ ਪੈਂਦਾ, ਉਹਨੂੰ ਖਤਮ ਕੀਤਾ ਜਾ ਜਾਏਗਾ। ਨੰਬਰ ਦੋ 'ਤੇ ਸਾਡੇ ਪਿੰਡ ਦੇ ਜਿਹੜੇ ਆ ਨੇੜੇ ਤੇੜੇ ਜਿੰਨੇ ਵੀ ਪਿੰਡ ਆ, ਉਹ ਵੀ ਇਹਦੇ ਤੋਂ ਕੋਈ ਸਿੱਖਿਆ ਲੈਣਗੇ।
ਕਹਿੰਦੇ ਨੇ ਨਸ਼ਾ ਇੱਕ ਕੋਹੜ ਹੈਗਾ, ਜਾਨਲੇਵਾ।
ਨਸ਼ਾ, ਹਾਂ,
ਕਈ ਨੌਜਵਾਨ ਜਿਹੜੇ ਆ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਜਾਨ ਵੀ ਗਵਾ ਚੁੱਕੇ ਨੇ।
ਚ ਜਾਨ ਵੀ ਗਵਾ ਚੁੱਕੇ। ਹਾਂਜੀ, ਹਾਂ, ਜ਼ਰੂਰ ਪਏਗਾ ਜੀ ਫਰਕ, ਬਹੁਤ ਜ਼ਿਆਦਾ ਫਰਕ ਪਏਗਾ।
ਕੀ ਲੱਗਦਾ ਇਹਦੇ ਨਾਲ ਕੋਈ ਫਰਕ ਪਏਗਾ ਫਿਰ? ਸਰਕਾਰ ਵੱਲੋਂ ਵੀ ਜਿਹੜੀ ਆ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਨਾਂ ਦਾ ਵੀ ਕੋਈ ਸਹਿਯੋਗ ਮਿਲ ਰਿਹਾ ਤੁਹਾਨੂੰ?
ਹਾਂਜੀ, ਹਾਂ, ਉਹਨਾਂ ਦਾ ਵੀ ਡੀ ਜੀ ਪੀ ਆਪਣੇ ਪੰਜਾਬ ਦੇ, ਉਹਨਾਂ ਦੇ ਅਲੱਗ-ਅਲੱਗ ਸਪੀਚ ਵਗੈਰਾ ਮੈਂ ਦੇਖਦਾ ਰਹਿੰਦਾ ਹਾਂ। ਪ੍ਰਸ਼ਾਸਨ ਦੀ ਵੀ ਮੈਨੂੰ ਮਦਦ ਮਿਲਣ ਡਈ ਆ ਇਸ ਚੀਜ਼ ਨੂੰ, ਅਤੇ ਮੈਂ ਆਪਣੇ ਲਾਗੇ ਸਾਗੇ ਪਿੰਡਾਂ ਦੇ ਸਰਪੰਚਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਵੀ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਕੋਹੜ ਨੂੰ ਖਤਮ ਕਰੋ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਆ ਤੰਦਰੁਸਤ ਰਹੇ ਅਤੇ ਆਪਣੇ ਇਲਾਕੇ ਦਾ ਵਿਕਾਸ ਹੋਵੇ।
ਤੇ ਨਹੀਂ, ਪਰ ਚਲੋ ਦੇਖੀ ਦੇਖੀ ਅੱਗੇ ਆਉਣ ਵਾਲੇ ਸਮੇਂ 'ਚ ਹੋ ਹੀ ਸਕਦਾ ਨਾ, ਬੱਚੇ ਤੇ ਅਸਰ ਪੈ ਹੀ ਜਾਂਦਾ ਨਾ।
ਕੀ ਮੈਸੇਜ ਦੇਣਾ ਚਾਹੁੰਦੇ ਯੁਵਾ ਪੀੜ੍ਹੀ ਨੂੰ? ਅੱਜ ਦੀ ਯੁਵਾ ਪੀੜ੍ਹੀ ਜਿਹੜੀ ਨਸ਼ੇ ਦੇ ਵਿੱਚ ਜਿਹੜੀ ਆ ਦਲਦਲ ਦੇ ਵਿੱਚ ਫਸ ਚੁੱਕੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ? ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਅੱਜ ਕੱਲ੍ਹ ਨਹੀਂ ਨਹੀਂ ਖੇਡਣਾ ਨਹੀਂ ਚਾਹੀਦਾ ਇੱਥੇ, ਜੂਆ ਨਹੀਂ ਖੇਡਣਾ ਚਾਹੀਦਾ, ਕੋਈ ਉਹੋ ਜਿਹੇ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਨਸ਼ਿਆਂ ਤੋਂ ਦੂਰ ਰਹਿਣਾ।
ਨਸ਼ੇ ਤੋਂ ਦੂਰ।
ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੁਹਿੰਮ ਛੇੜੀ ਗਈ ਹੈ ਯੁੱਧ ਨਸ਼ੇ ਵਿਰੁੱਧ, ਜਿੱਥੇ ਕਿ ਅ, ਨਸ਼ੇ ਕਰਨ ਵਾਲਿਆਂ ਦੇ ਖਿਲਾਫ ਵੱਡੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸੀਜ਼ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ, ਮਾਮਲੇ ਦਰਜ ਕਰਕੇ ਉਸ ਨੂੰ ਜਿਹੜਾ ਹੈ ਅ, ਰੰਗੇ ਹੱਥੋਂ ਜਿਹੜਾ ਹੈ ਨਸ਼ੇ ਦੇ ਤਸਕਰ ਨੇ ਉਹਨਾਂ ਤੇ ਨਕੇਲ ਕੱਸੀ ਜਾ ਰਹੀ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਅ, ਪਿੰਡ ਪੋਲਾ ਦੀ, ਅ, ਬਲਾਕ ਬਮਿਆਲ, ਜ਼ਿਲ੍ਹਾ ਪਠਾਨਕੋਟ ਦੇ ਪਿੰਡ ਪੋਲਾ ਦੀ, ਤਾਂ ਉੱਥੇ ਵੀ ਲੋਕਾਂ ਦੇ ਵੱਲੋਂ ਜਿਹੜਾ ਹੈ ਕਾਫੀ ਜ਼ਿਆਦਾ ਇਸ ਮੁਹਿੰਮ ਨੂੰ ਜਿਹੜੀ ਹੈ ਸ਼ਕਤੀਕਰਨ ਦੇਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਸਰਪੰਚ ਅਤੇ ਨੌਜਵਾਨਾਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਇਹ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਿੰਡ ਦੇ ਵਿੱਚ ਨਸ਼ਾ ਜਿਹੜਾ ਹੈ ਉਹ ਖਤਮ ਕੀਤਾ ਜਾ ਸਕੇ। ਜੜ ਤੋਂ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਇੱਥੇ ਕਰਦੇ ਹੋਏ ਪਿੰਡ ਵਾਸੀ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਪਿੰਡ ਵਾਸੀਆਂ ਦੇ ਵੱਲੋਂ ਜਿਹੜੇ ਜਗ੍ਹਾ ਜਗ੍ਹਾ ਤੇ ਪੋਸਟਰ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਅ, ਕੁਝ ਗਾਈਡਲਾਈਨਸ ਜਿਹੜੀਆਂ ਨੇ, ਨੀਤੀਆਂ ਜਿਹੜੀਆਂ ਨੇ, ਉਹ ਪਿੰਡ ਵਾਲਿਆਂ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ। ਤੇ ਗੱਲਬਾਤ ਕਰਾਂਗੇ ਇਸ ਪਿੰਡ ਦੇ ਸਰਪੰਚ ਦੇ ਨਾਲ, ਜਿਨ੍ਹਾਂ ਦੇ ਵੱਲੋਂ ਪਿੰਡ ਦੇ ਵਿੱਚੋਂ ਨਸ਼ਾ ਨਾ ਤੇ ਵੇਚਣ ਦਿੱਤਾ ਜਾਵੇਗਾ ਤੇ ਨਾ ਹੀ ਕਿਸੇ ਨੂੰ ਨਸ਼ਾ ਕਰਨ ਦਿੱਤਾ ਜਾਵੇਗਾ, ਉਸ ਦੀ ਪੂਰੀ ਮਦਦ ਜਿਹੜੀ ਹੈ ਉਹ ਕੀਤੀ ਜਾਵੇਗੀ। ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਨੂੰ ਸ਼ਕਤੀਕਰਨ ਦੇਣ ਦੇ ਲਈ ਅ, ਪਿੰਡ ਵਾਸੀਆਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਨੌਜਵਾਨਾਂ ਦੇ ਨਾਲ ਤੇ ਪਿੰਡ ਦੇ ਸਰਪੰਚ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਇਹ ਮੁਹਿੰਮ ਜਿਹੜੀ ਉਹਨਾਂ ਦੇ ਵੱਲੋਂ ਅ, ਚਲਾਈ ਜਾ ਰਹੀ ਹੈ ਪਿੰਡ ਦੇ ਵਿੱਚ ਤੇ ਕੀ ਕੁਝ ਅ, ਦੇਖਣ ਨੂੰ ਜਿਹੜਾ ਹੈ ਉਹ ਮਿਲ ਸਕਦਾ ਹੈ ਪਿੰਡ ਦੇ ਵਿੱਚ ਬਦਲਾਵ ਦੇ ਰੂਪ ਦੇ ਵਿੱਚ।
ਹਾਂਜੀ ਅ, ਵੀਰੇ, ਕੀ ਨਾਮ ਆਪਣਾ?
ਨਮਸਕਾਰ ਸਰ, ਮੇਰਾ ਨਾਮ ਸੂਰਤੀ ਰਾਮ ਹੈ ਤੇ ਸਰ ਮੈਂ ਪਿੰਡ ਪੋਲੇ ਦਾ ਰਹਿਣ ਵਾਲਾ। ਤੇ
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪੰਚਾਇਤ ਨੇ ਫੈਸਲਾ ਤੁਹਾਡੇ ਪਿੰਡ ਦੀ ਨੇ ਕਿ ਇਹ ਨਸ਼ਾ ਨਹੀਂ ਆਪਾਂ ਹੋਣ ਦੇਣਾ?
ਸਰ ਬਹੁਤ ਵਧੀਆ ਫੈਸਲਾ ਲੱਗਾ ਸਰ ਸਾਨੂੰ ਇਹ ਨਸ਼ੇ, ਕਿਉਂਕਿ ਸਾਡੇ ਏਰੀਏ 'ਚ ਨਾ ਵੱਧ ਵੀ ਬਹੁਤ ਜ਼ਿਆਦਾ ਗਿਆ ਸਰ। ਤੇ ਸ- ਬਾਜੀ ਨੇ ਅੱਜ ਫੈਸਲਾ ਲਿਆ ਕਿ ਆਪਣਾ ਪਿੰਡ ਬਚਾਵਾਂਗੇ ਤੇ ਆਪਣਾ ਘਰ ਬਚੇਗਾ। ਤੇ ਨਾਲ ਸਰ ਹੋਰ ਵੀ ਪਿੰਡ ਵੀ ਸਾਥ ਦੇ ਰਹੇ ਆ ਨਸ਼ੇ ਛੱਡਣ ਬਾਰੇ, ਕਿਉਂਕਿ ਸਾਡੇ ਏਰੀਏ 'ਚ ਨਾ ਨਸ਼ਾ ਹੈ ਵੀ ਜ਼ਿਆਦਾ ਹੋ ਗਿਆ ਦਾ। ਤੇ ਅੱਜ ਸਾਡੇ ਸਰਪੰਚ ਆਪਣੇ ਘਰ ਨੂੰ ਬਚਾਉਣਗੇ ਤੇ ਆਪਣੇ ਪਿੰਡ ਨੂੰ ਬਚਾਉਣਗੇ। ਤੇ ਜਿੱਦਾਂ ਕਿ ਨਵੀਂ ਪੀੜ੍ਹੀ ਹੈ, ਨਸ਼ਾ ਤਾਂ ਉੱਦਾਂ ਵੀ ਸਾਡੇ ਪਿੰਡ ਹੈਗਾ ਨਹੀਂ ਇੰਨਾ, ਬਚਾਅ ਹੈਗਾ ਸਰ ਫਿਰ ਵੀ। ਤੇ ਚਲੋ ਕੋਸ਼ਿਸ਼ ਇਹੀ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਮੈਸੇਜ ਦਿੱਤਾ ਜਾਏ ਇੱਕ ਕਿ ਨਸ਼ੇ ਨਾ ਨਾ ਕਰੋ, ਜੇ ਕੋਈ ਕਰਦਾ ਉਹਨੂੰ ਵੀ ਮਨਾ ਕਰੋ, ਜਾਂ ਕੋਈ ਵੇਚਦਾ ਸਾਨੂੰ ਦੱਸੋ, ਸਰਪੰਚ ਸਾਹਿਬਾਂ ਨੂੰ ਦੱਸੋ। ਉਹ ਕੋਸ਼ਿਸ਼ ਕੀਤੀ ਜਾਏ ਵੱਧ ਤੋਂ ਵੱਧ ਕਿ ਇਸ ਕੰਮ ਤੋਂ ਦੂਰ ਰਿਹਾ ਜਾਏ। ਜਿਵੇਂ ਕਿ ਹੁਣ ਸਰ ਸ਼ਹਿਰਾਂ 'ਚ ਦੇਖਿਆ ਜਾਏ ਕਿ ਬੋਕਸ ਲੱਗ ਰਿਹਾ, ਸ਼ਿਕਾਇਤ ਬੋਕਸ ਲੱਗ ਰਿਹਾ। ਚਲੋ ਸਾਡੇ ਪਿੰਡ ਅੱਜ ਇਹ ਫੈਸਲਾ ਹੋਇਆ, ਹੁਣ ਆਪਾਂ ਚਾਹੁੰਦੇ ਹਾਂ ਕਿ ਹਾਂ ਸਾਡੇ ਪਿੰਡਾਂ 'ਚ ਵੀ ਉਹ ਬੋਕਸ ਲਗਾਏ ਜਾ ਲਗਾਏ ਜਾਣ ਕਿ ਕੱਲ੍ਹ ਨੂੰ ਕੋਈ ਮੰਨ ਲਓ ਨਸ਼ਾ ਕਰਦਾ ਫੜਿਆ ਜਾਂਦਾ ਜਾਂ ਸਾਨੂੰ ਪਤਾ ਲੱਗਦਾ ਕਿ ਅਸੀਂ ਆਪਣੀ ਸ਼ਿਕਾਇਤ ਉਹ 'ਚ ਪਾ ਸਕੀਏ ਤੇ ਕੱਲ੍ਹ ਨੂੰ ਕਾਰਵਾਈ ਹੋ ਸਕੇ। ਜੇ ਅੱਜ ਆਪਾਂ ਬਚਾਂਗੇ ਤੇ ਕੱਲ੍ਹ ਨੂੰ ਸਾਡੇ ਬੱਚੇ ਬਚਣਗੇ, ਘਰ ਬਚਣਗੇ ਸਾਡੇ ਸਰ। ਤੇ ਜੋ ਸਾਡੀ ਪੰਚਾਇਤ ਨੇ ਫੈਸਲਾ ਲਿਆ ਸਾਨੂੰ ਤਾਂ ਬਹੁਤ ਵਧੀਆ ਲੱਗਾ ਸਰ, ਕਿਉਂਕਿ ਅੱਜ ਤੋਂ ਪਹਿਲੇ ਪਹਿਲੇ ਵੀ ਦੇਖੀਆਂ ਸਰਪੰਚੀਆਂ ਸਰ, ਅੱਜ ਦੇਖੀਏ ਨਵਾਂ ਨਵਾਂ ਬੰਦਾ ਮਤਲਬ ਉਹ ਤਿਆਰ ਹੋਇਆ ਸਰਪੰਚ ਸਾਡਾ, ਪਹਿਲੇ ਪਹਿਲੇ ਸਰ ਇਹ ਫੈਸਲਾ ਲਿਆ ਆਇਆ ਤੇ ਬਹੁਤ ਵਧੀਆ ਲੱਗਾ ਹੈਗਾ।
ਯੂਥ ਨੂੰ ਕੀ ਮੈਸੇਜ ਦੇਣਾ ਜਿਹੜੇ ਯੂਥ ਜ਼ਿਆਦਾਤਰ ਕਹਿੰਦੇ ਨੇ?
ਯੂਥ ਨੂੰ ਸਰ ਇਹੀ ਹੈ ਕਿ ਮੈਸੇਜ ਇਹੀ ਹੈ ਕਿ ਅਗਰ ਸਰਪੰਚ ਸਾਹਿਬ ਤੁਹਾਡਾ ਸਾਥ ਦੇ ਰਿਹਾ ਨਾ, ਚਲੋ ਜਿਹੜਾ ਕਰਦਾ ਵੀ ਹੈ ਕਿਤੇ ਚੋਰੀ ਕਰਦਾ ਆ ਉਹ ਦੱਸੇ, ਇਲਾਜ ਕਰਵਾਉਣਗੇ। ਮੈਸੇਜ ਇਹੀ ਹੈ ਸਰ ਕਿ ਨਸ਼ੇ ਤੋਂ ਬਚੋ ਜਿੰਨਾ ਕੁ ਬਚ ਸਕਦੇ ਹੋ, ਆਪੇ ਵੀ ਬਚੋ, ਪਿੰਡ ਨੂੰ ਵੀ ਬਚਾਓ ਸਰ। ਤੇ ਧਿਆਨ ਦਿੱਤਾ ਜਾਏ ਮਤਲਬ ਵੱਧ ਤੋਂ ਵੱਧ, ਖਾਸ ਕਰਕੇ ਜੇ ਆਪਣਾ ਪਿੰਡ ਬਚੇਗਾ ਸਰ ਹੋਰ ਵੀ ਲਾਗੇ ਸਾਗੇ ਬਚਾ ਰਹੇਗਾ। ਤੇ
ਪਿੰਡ ਮੇਰਾ ਪੋਲਾ, ਬਲਾਕ ਨਰੋਟ ਜਮਨ ਸਿੰਘ।
ਤੁਸੀਂ ਸਰਪੰਚ ਉੱਥੇ ਦੇ?
ਹਾਂਜੀ, ਮੈਂ ਮੌਕੇ ਦਾ ਸਰਪੰਚ ਹਾਂ ਜੀ।
ਦੇਖਿਆ ਤੁਹਾਡੇ ਵੱਲੋਂ ਪੋਸਟਰ ਲਗਾਏ ਜਾ ਰਹੇ ਨੇ, ਪਿੰਡ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਕਿ ਪਿੰਡ ਦੇ ਵਿੱਚ ਨਾ ਨਸ਼ਾ ਕਰਨ ਦੇਣਾ, ਨਾ ਵੇਚਣ ਦੇਣਾ। ਜੇ ਕੋਈ ਇਦਾਂ ਦੀ ਅ, ਆਂਦੀ ਹੈ ਵਾਰਦਾਤ ਸਾਹਮਣੇ ਤਾਂ ਤੁਹਾਡੇ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਏ, ਕਿੱਥੋਂ ਤੱਕ ਠੀਕ ਲੱਗਦਾ?
ਹਾਂਜੀ, ਇਹ ਮੇਰੇ ਹੱਦ ਤੱਕ ਤੇ ਬਹੁਤ ਵਧੀਆ ਕੰਮ ਕਰਨ ਡਿਆ ਜਿਹੜਾ ਇਹ ਚੀਜ਼ ਆ। ਇਹਦੇ ਨਾਲ ਇੱਕ ਤਾਂ ਜਿਹੜੀ ਆਪਣੀ ਸੁਸਾਇਟੀ, ਆਪਣੇ ਬੱਚਿਆਂ ਦੇ ਜਿਹੜਾ ਮਾੜਾ ਪ੍ਰਭਾਵ ਪੈਂਦਾ ਉਹਨੂੰ ਖਤਮ ਕੀਤਾ ਜਾ ਜਾਏਗਾ। ਨੰਬਰ ਦੋ 'ਤੇ ਸਾਡੇ ਪਿੰਡ ਦੇ ਜਿਹੜੇ ਆ ਨੇੜੇ ਤੇੜੇ ਜਿੰਨੇ ਵੀ ਪਿੰਡ ਆ, ਉਹ ਵੀ ਇਹਦੇ ਤੋਂ ਕੋਈ ਸਿੱਖਿਆ ਲੈਣਗੇ।
ਕਹਿੰਦੇ ਨੇ ਨਸ਼ਾ ਇੱਕ ਕੋਹੜ ਹੈਗਾ, ਜਾਨਲੇਵਾ।
ਨਸ਼ਾ, ਹਾਂ।
ਕਈ ਨੌਜਵਾਨ ਜਿਹੜੇ ਆ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਜਾਨ ਵੀ ਗਵਾ ਚੁੱਕੇ ਨੇ।
ਚ ਜਾਨ ਵੀ ਗਵਾ ਚੁੱਕੇ, ਹਾਂਜੀ।
ਕੀ ਲੱਗਦਾ ਇਹਦੇ ਨਾਲ ਕੋਈ ਫਰਕ ਪਏਗਾ ਫਿਰ?
ਹਾਂ, ਜ਼ਰੂਰ ਪਏਗਾ ਜੀ ਫਰਕ, ਬਹੁਤ ਜ਼ਿਆਦਾ ਫਰਕ ਪਏਗਾ।
ਸਰਕਾਰ ਵੱਲੋਂ ਵੀ ਜਿਹੜੀ ਹੈ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਨਾਂ ਦਾ ਵੀ ਕੋਈ ਸਹਿਯੋਗ ਮਿਲ ਰਿਹਾ ਤੁਹਾਨੂੰ?
ਹਾਂਜੀ। ਹਾਂ, ਉਹਨਾਂ ਦਾ ਵੀ ਡੀ ਜੀ ਪੀ ਆਪਣੇ ਪੰਜਾਬ ਦੇ, ਉਹਨਾਂ ਦੇ ਅਲੱਗ-ਅਲੱਗ ਸਪੀਚ ਵਗੈਰਾ ਮੈਂ ਦੇਖਦਾ ਰਹਿੰਦਾ ਆ, ਪ੍ਰਸ਼ਾਸਨ।